ਲੈ ਵੀ ਪਿਆਰਿਓ, ਸਤਿਗੁਰਾਂ ਦੀ ਕਿਰਪਾ ਹੋਈ, ਮਹਾਂਪੁਰਖਾਂ ਦੀ ਬਰਸੀ ਪਿੰਡ ਸੂਰਤੀ, ਜ਼ਿਲ੍ਹਾ ਸਰਸਾ, ਹਰਿਆਣੇ ਦੇ ਵਿੱਚ, ਜੋ ਕਿ ਸੱਤ, ਅੱਠ, ਨੌਂ ਤਰੀਕ, ਅੱਜ ਸੱਤ ਤਰੀਕ ਹੈ, ਅਖੰਡ ਪਾਠ ਪ੍ਰਕਾਸ਼ ਹੋਇਆ। ਨੌਂ ਤਰੀਕ ਨੂੰ ਗੁਰਮਤਿ ਸਮਾਗਮ ਹੋਣਗੇ ਜੀ। ਤੇ ਆਓ ਆਪਾਂ ਸਾਰਾ ਦਿਖਾਉਣੇ ਆ ਤੁਹਾਨੂੰ ਗੁਰੂ ਘਰ ਦੀ ਸ਼ਾਨ, ਕਿਉਂਕਿ ਬੜਾ ਸੋਹਣਾ ਗੁਰੂ ਘਰ ਬਣਾਇਆ ਹੈ ਸਾਰੇ ਦੀਪਮਾਲਾ। ਆਪਾਂ ਪਹਿਲਾਂ ਗੁਰੂ ਘਰ ਦਿਖਾਉਣੇ ਆ, ਫਿਰ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਜੀ। ਆਓ ਵੇਖਦੇ ਹਾਂ। ਅਮਰੀਕ ਸਿੰਘ ਠੀਕ ਹੈ?
ਠੀਕ ਹੈ ਜੀ, ਵਧੀਆ ਬਾਬਾ ਜੀ।
ਤੇ ਵਧੀਆ ਚੱਲ ਰਹੀ ਹੈ ਬਰਸੀ ਮਹਾਂਪੁਰਖਾਂ ਦੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਹਾਂ, ਵਧੀਆ ਰੌਣਕਾਂ ਲੱਗੀ ਹਨਾ?
ਹਾਂਜੀ ਹਾਂਜੀ।
ਦੇਖ, ਆ ਦੇਖੋ ਜੀ, ਸਾਡੇ ਸੇਵਾਦਾਰ ਅਮਰੀਕ ਸਿੰਘ ਖੜੇ ਨੇ। ਆ ਦੇ, ਆ ਦੇ, ਆ ਸੀ, ਆ ਸੀ, ਆ ਦੇ ਸਾਰੇ। ਇਹ ਆ ਦੇਖੋ ਜੀ, ਆ ਸੀ ਗੁਰੂ ਘਰ। ਦੇਖੋ ਜੀ, ਕਿੰਨਾ ਸੁੰਦਰ ਲੱਗ ਰਿਹਾ ਮਹਾਂਪੁਰਖਾਂ ਦਾ ਪਵਿੱਤਰ ਸਥਾਨ, ਮਹਾਰਾਜ ਦਾ ਘਰ, ਕਿਉਂਕਿ ਆ ਦੇਖੋ ਜੀ, ਆ ਦੇਖੋ ਸਾਰਾ ਗੁਰੂ ਘਰ ਜੀ, ਕਿੰਨਾ ਸੁੰਦਰ ਲੱਗਦਾ। ਸੇਵਾਦਾਰ ਫਿਰਦੇ ਨੇ ਆਦੇ ਲੰਗਰ ਹਾਲ, ਸੇਵਾਦਾਰ ਬੈਠੇ ਆ ਲੰਗਰ ਹਾਲ, ਕਿਉਂਕਿ ਬੜੀ ਸਰਧਾ ਭਾਵਨਾ ਦੇ ਨਾਲ ਸਾਰਾ ਨਗਰ ਬਰਸੀ ਮਨਾਉਂਦਾ ਹੈ। ਤੇ ਆਓ ਸਾਨੂੰ ਆਪਾਂ ਸਾਰਾ ਅੰਦਰੋਂ ਦਿਖਾਉਣੇ ਆ। ਆ ਦੇਖੋ ਪਹਿਲਾਂ ਸਾਰਾ। ਚਰਨ ਕੁੰਡ ਜੀ, ਆ ਦੇ ਸਾਰੇ ਲੋਕ ਟਾਇਲ ਲਾ ਦਿੱਤੀ। ਆ ਦੇ ਪਾਰਕ, ਆ ਨਿਸ਼ਾਨ ਸਾਹਿਬ। ਆ ਦੇਖੋ ਸਾਰਾ, ਦੇਖੋ ਮਹਾਰਾਜ ਦਾ ਦਰ। ਬੁੰਗਾ ਸਾਹਿਬ ਆਪ ਤੁਹਾਨੂੰ ਦਿਖਾਉਣੇ ਆ ਸਾਰਾ। ਦਰਬਾਰ ਸਾਹਿਬ।
ਗ੍ਰੰਥ ਸਾਹਿਬਾਨ ਪੜ੍ਹ ਰਿਹਾ ਗੁਰਬਾਣੀ। ਸੰਗਤ ਜੀ, ਬੇਨਤੀ ਕਰਦੇ ਹਾਂ ਕਿ ਭਾਈ ਅੱਜ ਅਖੰਡ ਪਾਠ ਪ੍ਰਕਾਸ਼ ਹੋਏ ਆ, ਸੱਤ ਤਰੀਕ ਹੈ, ਅੱਠ, ਨੌਂ, ਨੌਂ ਤਰੀਕ ਨੂੰ ਗੁਰਮਤਿ ਸਮਾਗਮ ਹੋਣਗੇ। ਸਭ ਸੰਗਤ ਨੇ ਹਾਜ਼ਰੀਆਂ ਭਰਨੀਆਂ। ਆ ਮਹਾਂਪੁਰਖਾਂ ਦਾ ਪਵਿੱਤਰ ਸਥਾਨ ਹੈ ਜੀ, ਸ੍ਰੀਮਾਨ ਮਹੰਤ ਬਾਬਾ ਚੰਦ ਸਿੰਘ ਜੀ। ਆ ਦੇਖੋ, ਆ ਮਹਾਂਪੁਰਖਾਂ ਦਾ ਪਲੰਘ ਸਾਹਿਬ। ਇੱਥੇ ਬੜੀ ਸਰਧਾ ਭਾਵਨਾ ਦੇ ਨਾਲ ਸੰਗਤ ਦੂਰੋਂ ਨੇੜੇ ਆਉਂਦੀ ਏ। ਹਰ ਇੱਥੇ ਸੁੱਖ ਪੂਰੀ ਆਉਂਦੀ ਏ, ਕਿਉਂਕਿ ਬ੍ਰਹਮ ਗਿਆਨੀ ਦੀ ਅਵਸਥਾ 'ਚ ਪਹੁੰਚੇ ਮਹਾਂਪੁਰਖ। ਬੜੇ ਭਜਨੀਕ ਸਨ, ਭਜਨ ਕੀਤਾ, ਬੰਦਗੀ ਕੀਤੀ ਸਤਿਗੁਰਾਂ ਦੀ। ਤੇ ਅਸੀਂ ਮਹਾਂਪੁਰਖਾਂ ਦੀ ਤਸਵੀਰ ਆਓ ਤੁਹਾਨੂੰ ਸਮਾਰ ਕੇ ਦਿਖਾਈ ਆਸ। ਆਓ ਸੰਗਤ ਜੀ, ਜ਼ਰੂਰ ਕਿਤੇ ਦਰਸ਼ਨ ਕਰੀਏ ਆਪਾਂ ਆ ਕੇ, ਤੇ ਹਰ ਸੁੱਖ ਇੱਥੇ ਪੂਰੀ ਹੁੰਦੀ ਹੈ ਜੋ ਬੁੰਗੇ ਸਾਹਿਬ ਦੇ ਵਿੱਚ, ਕਿਉਂਕਿ ਮਹਾਂਪੁਰਖਾਂ ਦਾ ਅੰਗੀਠਾ ਸਾਹਿਬ ਹੈ, ਬੁੰਗਾ ਸਾਹਿਬ ਬਣਾਇਆ ਗਿਆ ਜੀ ਇੱਥੇ। ਤੇ ਇੱਥੇ ਹਰ ਸੰਗਤ ਦੂਰੋਂ ਨੇੜੇ ਆ ਕੇ ਅਰਦਾਸਾਂ ਕਰਦੀਆਂ ਤੇ ਹਰ ਸੁੱਖ ਪੂਰੀ ਹੁੰਦੀ ਹੈ। ਸਤਿਗੁਰੂ ਕਿਰਪਾ ਕਰਦੇ ਆ, ਮਹਾਂਪੁਰਖ ਕਿਰਪਾ ਕਰਦੇ ਜੀ ਸਾਰੀ।
ਸੁਖਦਾਈ ਨਾਨਕ ਨਾਮ ਧਿਆਇਆ। ਪੂਰਬ।
ਲੈ ਵੀ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਦੇ ਪੰਡਾਲ ਦੇ ਵਿੱਚ ਸਟੇਜ ਤਿਆਰ ਹੋ ਰਹੀ ਹੈ, ਤੇ ਜੋ ਕਿ ਭੋਗ ਤੋਂ ਬਾਅਦ ਮਹਾਰਾਜ ਇੱਥੇ ਬਿਰਾਜਮਾਨ ਹੋਣਗੇ। ਇੱਥੇ ਦੀਵਾਨ ਸਜਾਏ ਨੇ, ਗੁਰਮਤਿ ਸਮਾਗਮ ਸਾਰੇ ਪੰਡਾਲ ਦੇ ਵਿੱਚ। ਬੜੀ ਦੇਖੋ ਜੀ ਕਿੰਨਾ ਸੋਹਣਾ ਸਜਾ ਰਹੇ ਨੇ ਗੁਰਮੁਖ ਪਿਆਰੇ ਸੇਵਾਦਾਰ ਸਾਰੇ ਲੱਗ ਕੇ, ਰਲ ਮਿਲ ਕੇ।
ਤੇ ਆਪਾਂ ਫਿਰ ਤੁਹਾਨੂੰ ਸਮਾ ਦਿਖਾਵਾਂਗੇ ਸਾਰਾ ਸਮਾਗਮ। ਆਹ ਦੇਖੋ ਕਿੰਨੀ ਡੈਕੋਰੇਸ਼ਨ ਵਧੀਆ ਕਰੀ, ਦੇਖੋ ਜੀ। ਸੇਵਾਦਾਰ ਸਾਰੇ ਹਾਜ਼ਰ ਨੇ ਜੀ। ਤੇ ਆਪਾਂ ਸਾਰਾ ਉਸ ਤੋਂ ਬਾਅਦ ਪਹਿਲਾਂ ਕਵੀਸ਼ਰੀ ਜਥਾ ਲੱਗਿਆ, ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ। ਜੁੜੇ ਰਹੋ ਚੈਨਲ ਦੇ ਨਾਲ ਜੀ, ਧੰਨਵਾਦ। ਸਤਨਾਮ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਉਹ ਪੜਦਾ ਚੱਕ ਤੇ ਪੜਦਾ ਪੜਦਾ ਪੜਦਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਲੈ ਵੀ ਪਿਆਰਿਓ, ਆ ਤੁਹਾਨੂੰ ਦਿਖਾਉਣੇ ਆ ਮਹਾਂਪੁਰਖਾਂ ਦੀ ਬਰਸੀ ਮਨਾ ਰਹੇ ਆ ਸੰਗਤ ਰਲ ਮਿਲ ਕੇ। ਭੋਗ ਤੋਂ ਉਪਰੰਤ ਦਿਨ ਦਾ ਸਮਾਗ ਗੁਰਮਤਿ ਸਮਾਗਮ ਰੱਖਿਆ ਗਿਆ। ਆਓ ਸਾਰੇ ਦੇਖਦੇ ਆ ਆ ਲੰਗਰ ਦੇ ਵਿੱਚ ਸੰਗਤਾਂ। ਆਹ ਦੇਖੋ ਜੀ,
ਮੋਦੀ ਸਰਕਾਰ ਨੇ ਜਿੱਥੇ ਸੌ ਪੰਜ ਸੌ ਦਾ ਹਜ਼ਾਰ ਦਾ ਨੋਟ ਬੰਦ ਕੀਤਾ ਨਾ, ਮੋਦੀ ਨੂੰ ਮੈਂ ਬੇਨਤੀ ਕਰਦਾ ਵੀ ਦਸਾਂ ਦਾ ਵੀ ਨੋਟ ਬੰਦ ਕਰ ਦੇ। ਇਹ ਕੀਰਤਨ ਚ ਦੇਣਾ ਬੰਦ ਕਰ ਦੇ।
ਉਹ ਬਾਬਾ ਕਹਿੰਦਾ ਮੈਂ ਦੇਖਦਾ, ਬਹੁਤ ਦੇਖ, ਸਾਰੀਆਂ ਮੋਬਾਈਲ ਵਾਲੀਆਂ ਸੁਣਾਈ ਜਾਂਦਾ।
ਇਹ ਮੋਦੀ ਨੂੰ ਮੇਰੀ ਅਪੀਲ ਹੈ। ਬੋਲਦੇ ਨਹੀਂ ਹੁਣ, ਜੇ ਝੂਠ ਹੈ ਤਾਂ ਬੋਲੋ। ਆਨੰਦ ਕਾਰਜਾਂ ਦਾ ਵੇਲਾ ਹੁੰਦਾ, ਗ੍ਰੰਥੀ ਦੇ ਜਾ ਕੇ ਐ ਵੱਖੀ 'ਚ ਹੁੱਜਾਂ ਮਾਰਨਗੇ, ਬਾਬਾ ਪੰਦਰਾਂ ਮਿੰਟ ਲਾਈ, ਬਰਾਤ ਬਹੁਤੀ ਕਾਹਲੀ ਹੈ। ਬਰਾਤ ਨੇ ਜਾ ਕੇ ਝੱਜੂ ਪਾਉਣਾ ਨਾ ਪੈਲਸ, ਝੱਜੂ ਪਾਉਣਾ।
ਆ ਸੇਵਾਦਾਰ ਸੇਵਾ ਕਰਦੇ ਆ, ਪਾਣੀ ਦੀ ਸੇਵਾ, ਠੰਡੇ ਜਲ ਦੀ ਸੇਵਾ, ਬਰਤਨਾਂ ਦੀ ਸੇਵਾ।
ਕਈ ਐਸੇ ਕਾਮਰੇ ਟੱਕਰਦੇ ਆ, ਮੈਨੂੰ ਦੱਸਦੇ ਨੇ ਕਈ ਗੁਰੂ ਕੇ ਵਜ਼ੀਰ, ਬਾਬਾ ਜੀ ਦਸ ਮਿੰਟ ਵਾਲੇ ਆਨੰਦ ਕਾਰਜ ਚਾਹੀਦੇ, ਬਸ ਗਿਆਰ੍ਹਵੇਂ ਮਿੰਟ ਦਾ ਫਤਿਹ ਹੋ। ਤੇ ਪਤਾ ਹੀ ਹੈ ਤੁਹਾਨੂੰ ਗਾਂਹ ਜਾ ਕੇ ਵੀ ਕੀ ਹੁੰਦਾ ਹੈ। ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਸਮੱਸਿਆ ਹੈ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਨੇ ਧਰਮ ਬਚਾਇਆ। ਗੋਬਿੰਦ ਗੁਰੂ ਗੋਬਿੰਦ। ਜਿਹੜਾ ਪਿਤਾ ਨੂੰ ਆਖੇ ਸੀਸ ਦੇ ਦੋ ਜੀ ਜਾ ਕੇ, ਜਿਹਨੇ ਸਿੱਖੀ ਨੂੰ ਚਾਇਆ, ਜਿਹਨੇ ਸਭ ਕੁਝ ਆਇਆ। ਗੋਬਿੰਦ ਗੁਰੂ ਗੋਬਿੰਦ। ਅੰਮ੍ਰਿਤ ਛਕ ਕੇ ਸ਼ਨੀ ਛਕਿਆ ਹੈ ਖੁਦ ਜੀ, ਸੱਤ ਸਿਪਾਹੀ ਜਿਹੜਾ ਡਟਿਆ ਹੈ ਖੁਦ ਜੀ। ਮੇਟ ਕੇ ਜਾਤਾਂ ਜਿਹਨੇ ਕਰਤੇ ਹਾਂ ਇੱਕੋ ਜੀ। ਖਾਂ।
ਜੋ ਇਕੱਲਾ ਦਿਸੇ ਜਿਹੜਾ ਹਰ ਸਿੱਖ ਜੀ, ਜਿਹੜਾ ਜੰਗਲਾਂ 'ਚ ਵਸਿਆ, ਜਿਹੜਾ ਕੰਡਿਆਂ ਤੇ ਹੱਸਿਆ, ਜਿਹਨੇ ਸਭ ਕੁਝ ਹੰਢਾਇਆ, ਜਿਹਨੇ ਸਿਦਕ ਸਿਖਾਇਆ। ਗੋਬਿੰਦ ਗੁਰੂ ਗੋਬਿੰਦ, ਜਿਹਦੇ ਚਾਰੇ ਦੁਲਾਰੇ, ਜਿਹਨੇ ਕੌਮ ਤੋਂ ਵਾਰੇ, ਜਿਹਨੇ ਲੜਨਾ ਸਿਖਾਇਆ, ਜਿਹਨੇ ਧਰਮ ਬਚਾਇਆ। ਗੋਬਿੰਦ ਗੁਰੂ ਗੋਬਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਚੱਲ ਪ੍ਰੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰੀਤ ਕੌਰ ਹੈ। ਮੈਂ ਅਕਾਲ ਅਕੈਡਮੀ ਰੋੜੀ ਵਿੱਚ ਪੜ੍ਹਦੀ ਹਾਂ। ਦੁਨੀਆ ਉੱਤੇ ਸੀ ਜਦੋਂ ਹਨੇਰ ਛਾਇਆ, ਰੂਪ ਧਾਰ ਕੇ ਅੱਲਾ ਦਾ ਆਇਆ ਨਾਨਕ। ਸੱਜੇ ਠੱਗ ਜਰੇ ਕਈ ਹੰਕਾਰੀਆਂ ਨੂੰ ਰਾਹ ਸੱਚ ਦਾ ਆਣ ਵਿਖਾਇਆ ਨਾਨਕ। ਵੀਹ ਰੁਪਏ ਦਾ ਉਹਨਾਂ ਨੇ ਵਪਾਰ ਕੀਤਾ, ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਨਾਨਕ। ਜਿਸ ਭਾਂਡੇ ਨੂੰ ਆਪ ਪੰਨੇ ਪਾਇਆ, ਉਸ ਭਾਂਡੇ ਨੂੰ ਆਪ ਪੜਾਇਆ ਨਾਨਕ। ਬੇਨਦੇ ਵਿੱਚ ਜਾਣੇ ਚਿੱਬੀਆਂ ਨੂੰ ਭੇਦ ਮਜ਼ਹਬਾਂ ਦਾ ਆਣ ਮਿਟਾਇਆ ਨਾਨਕ। ਮੋਦੀ ਖਾਨੇ ਵਿੱਚ ਤੇਰਾ ਤੇਰਾ ਤੋਲ ਕੇ ਤੇਰਾ ਤੇਰਾ ਹੀ ਮੁਖ ਚੋਂ ਗਾਇਆ ਨਾਨਕ। ਮੋਦੀ ਖਾਨੇ ਵਿੱਚ ਤੇਰਾ ਤੇਰਾ ਤੋਲ ਕੇ ਤੇਰਾ ਤੇਰਾ ਹੀ ਮੁਖ ਚੋਂ ਗਾਇਆ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਤ ਬਾਹਰ ਜਾ ਰਿਹਾ, ਇੱਥੇ ਮਿਹਨਤ ਕਰੋ। ਪੰਜਾਬ ਦੀ ਧਰਤੀ ਸੋਨਾ ਹੈ, ਸੋਨਾ ਉਗਲਦੀ ਹੈ ਧਰਤੀ। ਆਓ, ਜਿੰਨੀ ਵੀ ਸੰਗਤ ਆਈ, ਸਾਰੀ ਸੰਗਤ ਦਾ ਬਹੁਤ ਧੰਨਵਾਦ। ਇੱਕ ਬੜਾ ਪਿਆਰਾ ਸ਼ਬਦ ਸਾਡੇ ਸਿੰਘ ਸਾਹਿਬਾਨ ਬੋਲਣਗੇ, ਤੁਸੀਂ ਨਾਲ ਬੋਲਣਾ ਸਾਰਿਆਂ ਨੇ। ਕਿਰਪਾ ਕਰਿਓ ਮਹਾਂਪੁਰਖ। ਮੈਂ ਸਮਾਪਤੀ ਕਰਾਂ ਪ੍ਰਸੰਗ ਦੀ। ਬਾਬਾ ਈਸ਼ਰ ਸਿੰਘ ਮਹਾਰਾਜ ਦਾ ਸਰੀਰ ਮੁੜਿਆ, ਬਾਬਾ ਕਿਸ਼ਨ ਸਿੰਘ ਮਹਾਰਾਜ ਤੋਂ ਰਿਹਾ ਨਾ ਗਿਆ। ਆਇਆ ਸਰੀਰ ਰਾੜਾ ਸਾਹਿਬ ਦੀ ਧਰਤੀ ਤੇ, ਲੱਖਾਂ ਹੀ ਸੰਗਤਾਂ ਰੋਈਆਂ, ਲੱਖਾਂ ਸੰਗਤਾਂ ਨੇ ਭੁੱਬਾਂ ਮਾਰੀਆਂ। ਜਿਹੜੇ ਸਰੀਰ ਮਹੰਤ ਬਾਬਾ ਚੰਦ ਸਿੰਘ ਦੀ ਅੰਤਮ ਘੜੀਆਂ ਤੇ ਸੀ, ਉਹ ਅੱਜ ਵੀ ਰੋਂਦੇ ਐ, ਉਹ ਅੱਜ ਵੀ ਵਿਲਕਦੇ ਐ। ਸਾਨੂੰ ਮਾਰ ਕੇ ਸਾਨੂੰ ਮਾਰ ਕੇ ਜੁਦਾਈਆਂ ਵਾਲੇ ਤੀਰ, ਆਪ ਕਿਹੜੇ ਦੇਸ਼ ਬਹਿ ਗਿਓ। ਮਾਰ ਕੇ ਜੁਦਾਈਆਂ ਵਾਲੇ ਤੀਰ, ਆਪ ਕਿਹੜੇ ਦੇਸ਼ ਬਹਿ ਗਿਓ।
ਜੁਦਾਈਆਂ ਵਾਲੇ ਦੀ ਆਪ ਕਿਹੜੇ ਦੇਸ ਬਹਿ ਗਏ, ਸਾਨੂੰ ਮਾਰ ਕੇ ਜੁਦਾਈਆਂ ਵਾਲੇ ਦੀ ਆਪ ਕਿਹੜੇ ਦੇਸ ਬਹਿ ਗਏ। ਸਾਨੂੰ ਮਾਰ ਕੇ ਜੁਦਾਈਆਂ ਵਾਲੇ ਦੀ ਆਪ ਕਿਹੜੇ ਦੇਸ ਬਹਿ ਗਿਆ। ਸਾਨੂੰ ਮਾਰ ਕੇ ਜੁਦਾਈਆਂ ਵਾਲੇ ਦੀ ਆਪ ਕਿਹੜੇ ਦੇਸ ਬਹਿ ਗਿਆ।
ਮਾਲੀਆ ਵੇ ਬਾਗ ਸੁੰਨਾ, ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ। ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ।
ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ। ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ। ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ। ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ।
ਮਾਲੀਆ ਵੇ ਬਾਗ ਸੁੰਨਾ, ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ। ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ।
ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ। ਮਾਲੀਆ ਵੇ ਬਾਗ ਸੁੰਨਾ,
ਛੱਡ ਕੇ ਨਹੀਂ ਜਾਈਦਾ।
ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ। ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ।
ਆਪਣੇ ਪਿਆਰਿਆਂ ਨੂੰ, ਆਪਣੇ ਪਿਆਰਿਆਂ ਨੂੰ ਬਹੁਤਾ ਨੀ ਰਵਾਈਦਾ। ਆਪਣੇ ਪਿਆਰਿਆਂ ਨੂੰ ਬਹੁਤਾ ਨੀ ਰਵਾਈਦਾ।
ਆਪਣੇ ਪਿਆਰਿਆਂ ਨੂੰ ਬਹੁਤਾ ਨੀ ਰਵਾਈਦਾ। ਆਪਣੇ ਪਿਆਰਿਆਂ ਨੂੰ
ਬਹੁਤਾ ਨੀ ਰਵਾਈਦਾ।
ਆਪਣੇ ਪਿਆਰਿਆਂ ਨੂੰ ਬਹੁਤਾ ਨੀ ਰਵਾਈਦਾ। ਆਪਣੇ ਪਿਆਰਿਆਂ ਨੂੰ ਬਹੁਤਾ ਨੀ ਰਵਾਈਦਾ।
ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ। ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ।
ਮਾਲੀਆ ਵੇ ਬਾਗ ਸੁੰਨਾ, ਛੱਡ ਕੇ ਨਹੀਂ ਜਾਈਦਾ। ਮਾਲੀਆ ਵੇ ਬਾਗ ਸੁੰਨਾ, ਆਪ ਕਿਹੜੇ ਦੇਸ ਬਹਿ ਗਿਆ, ਸਾਨੂੰ ਮਾਰ ਕੇ।
ਜੁਦਾਈਆਂ ਵਾਲੇ ਤੀਰ, ਆਪ ਜਿਹੜੇ
ਸ੍ਰੀਮਾਨ ਮਹੰਤ ਬਾਬਾ ਚੰਦ ਸਿੰਘ ਮਹਾਰਾਜ ਦੇ ਪਿਆਰ ਵਿੱਚ ਜਿੰਨੀ ਸੰਗਤ ਜੁੜੀ, ਆਓ ਉਹਨਾਂ ਮਹਾਂਪੁਰਖਾਂ ਦੀ ਬਾਬਤ ਕੋਲ ਰੱਖਿਓ ਜੀ। ਬੜਾ ਪਿਆਰਾ ਸ਼ਬਦ ਸੁਣਿਆ, ਤੁਹਾਡੇ ਦਰਸ਼ਨ ਹੁੰਦੇ। ਬਾਬਾ ਮੇਜਰ ਸਿੰਘ ਸਾਹਿਬ ਜੀ ਦਾ ਧੰਨਵਾਦ, ਜਸੋ ਗੁਰਦੁਆਰਾ ਸ਼ਹੀਦਾਂ ਤੋਂ ਮਹਾਂਪੁਰਖ ਪਿਆਰ ਵਿੱਚ ਬਹਿ ਕੇ ਸੁਣਦੇ ਰਹੇ। ਨਹੀਂ, ਅੱਜ ਦਾ ਵੇਲਾ ਜਿਹੜਾ ਵੀ ਨਹੀਂ ਹੈ, ਕੋਲੋਂ ਇਉਂ ਲੰਘ ਜੂ ਜਿਵੇਂ ਜਾਣਦਾ ਹੀ ਨਹੀਂ ਹੁੰਦਾ। ਗਰਦਨ ਵਿੱਚ ਕੀਲੇ ਬਹੁਤ ਵੱਡੇ, ਆਕੜ ਦੇ, ਹਉਮੈ ਦੇ, ਅਮੀਰੀ ਦੇ ਕੀਲੇ। ਆ ਮਹੰਤ ਬਾਬਾ ਚੰਦ ਸਿੰਘ ਵਰਗੇ ਸਾਧੂ ਨਹੀਂ ਲੱਭਦੇ, ਫਕਰ ਤਾਰ ਗਏ ਦੁਨੀਆ ਨੂੰ। ਆਖਰੀ ਧਾਰਨਾ ਪੜ੍ਹਦਾ, ਜਿਹਦਾ ਜੀ ਕਰਦਾ ਉੱਠ ਕੇ ਚਮਕੌਰ ਸਾਹਿਬ ਦੀ ਧਰਤੀ ਲਈ ਜ਼ਰੂਰ ਆਪਣੀ ਸੇਵਾ ਦਾ ਹਿੱਸਾ ਪਾਇਓ। ਭੇਟਾ ਜਿਹੜਾ ਜੀ ਕਰਦਾ ਗੁਰੂ ਘਰ ਦੇ ਦਰਬਾਰ ਦੀ ਸੇਵਾ ਉੱਤੇ ਚੱਲ ਰਹੀ, ਜ਼ਰੂਰ ਸਤਿਕਾਰ ਕਰਿਓ। ਵਾਰੋ ਵਾਰੀ ਉੱਠ ਕੇ ਜਿੰਨੀ ਜਿੰਨੀ ਸ਼ਰਧਾ, ਸਭ ਦਾ ਧੰਨਵਾਦ। ਫਕਰ ਕਰਨ ਫਕੀਰੀ, ਫਕਰ ਕਰਨ ਫਕੀਰੀ ਦੁਨੀਆ ਤਾਰਨ ਲਈ, ਫਕਰ ਕਰਨ ਫਕੀਰੀ ਦੁਨੀਆ ਤਾਰਨ ਲਈ,
ਫਕਰ ਕਰਨ ਫਕੀਰੀ ਦੁਨੀਆ ਤਾਰਨ ਲਈ, ਫਕਰ ਕਰਨ ਫਕੀਰੀ ਦੁਨੀਆ ਤਾਰਨ ਲਈ, ਕਰ ਕਰਨ ਫਕੀਰੀ ਦੁਨੀਆ ਤਾਰਨ ਲਈ, ਫਕਰ ਕਰਨ ਫਕੀਰੀ ਦੁਨੀਆ ਤਾਰਨ ਲਈ।
ਦੁਨੀਆ ਜਿੱਤ ਕੇ ਬੈਠੇ, ਜਿਹੜੇ ਦੁਨੀਆ ਜਿੱਤ ਕੇ ਬੈਠੇ,
ਦੁਨੀਆ ਜਿੱਤ ਕੇ ਬੈਠੇ, ਜਿਹੜੇ ਦੁਨੀਆ ਜਿੱਤ ਕੇ ਬੈਠੇ, ਦੁਨੀਆ ਜਿੱਤ ਕੇ ਬੈਠੇ, ਜਿਹੜੇ ਦੁਨੀਆ ਜਿੱਤ ਕੇ ਬੈਠੇ,
ਦੁਨੀਆ ਜਿੱਤ ਕੇ ਬੈਠੇ ਹਾਰਨ ਲਈ, ਦੁਨੀਆ ਜਿੱਤ ਕੇ ਬੈਠੇ ਉਹਨਾਂ ਕੋਲ ਕੀ ਹਾਰਨ ਲਈ, ਹਾਰਨ ਲਈ, ਤਾਰਨ ਲਈ,
ਫਕਰ ਕਰਨ ਫਕੀਰੀ ਦੁਨੀਆ ਤਾਰਨ ਲਈ, ਫਕਰ ਕਰਨ ਫਕੀਰੀ ਦੁਨੀਆ ਤਾਰਨ ਲਈ, ਫਕਰ ਕਰਨ ਫਕੀਰੀ ਦੁਨੀਆ ਤਾਰਨ ਲਈ, ਫਕਰ ਕਰਨ ਫਕੀਰੀ ਦੁਨੀਆ ਤਾਰਨ।